ਘਰੋਂ ਗਏ ਨੌਜਵਾਨ ਦਾ ਦੂਸਰੇ ਪਿੰਡ 'ਚ ਗੋਲੀ ਮਾਰ ਕੇ ਕੀਤਾ ਕਤਲ, ਪੁਲਿਸ ਕਰ ਰਹੀ ਹੈ ਜਾਂਚ। ਗੁਰਦਾਸਪੁਰ ਦੇ ਪਿੰਡ ਹਰਦੋਝੰਡੇ ਦੇ ਰਹਿਣ ਵਾਲੇ ਨੌਜਵਾਨ ਵਿਜੇ ਸਿੰਘ, ਜੋ ਕਿ ਦੇਰ ਸ਼ਾਮ ਆਪਣੇ ਘਰੋਂ ਆਪਣੀ ਭੂਆ ਘਰ ਪਿੰਡ ਨਵਾਂ ਪਿੰਡ ਜਾਣ ਲਈ ਨਿਕਲਿਆ, ਸਵੇਰ ਸਾਰ ਉਸ ਦੀ ਲਾਸ਼ ਨਵਾਂ ਪਿੰਡ ਨਜ਼ਦੀਕ ਸੜਕ ਕਿਨਾਰੇ ਪਈ ਮਿਲਣ ਕਾਰਨ ਸਨਸਨੀ ਫੈਲ ਗਈ। ਮ੍ਰਿਤਕ ਵਿਜੇ ਸਿੰਘ ਦੇ ਭਰਾ ਸੂਰਤ, ਪਿਤਾ ਸੁਲੱਖਣ ਅਤੇ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਵਿਜੇ ਸਿੰਘ ਬੀਤੀ ਦੇਰ ਸ਼ਾਮ ਆਪਣੇ ਘਰੋਂ ਆਪਣੀ ਭੂਆ ਦੇ ਪਿੰਡ ਜਾਣ ਲਈ ਨਿਕਲਿਆ, ਪਰ ਸਾਰੀ ਰਾਤ ਘਰ ਵਾਪਸ ਨਹੀਂ ਆਇਆ ਅਤੇ ਸਵੇਰੇ ਉਸ ਦੀ ਮੌਤ ਦੀ ਖਬਰ ਆਈ ਅਤੇ ਮੌਕੇ ਤੇ ਆ ਕੇ ਦੇਖਿਆ ਤਾਂ ਵਿਜੇ ਸਿੰਘ ਦੀ ਲਾਸ਼ ਨਵਾਂ ਪਿੰਡ ਨਜ਼ਦੀਕ ਸੜਕ ਕਿਨਾਰੇ ਪਈ ਮਿਲੀ। ਉਹਨਾਂ ਦੱਸਿਆ ਕਿ ਵਿਜੇ ਸਿੰਘ ਦੀ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਹੈ। ਪਿਤਾ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਕੁਝ ਨੌਜਵਾਨਾਂ ਨਾਲ ਝਗੜਾ ਹੋਇਆ ਸੀ। ਉਹਨਾਂ ਕਿਹਾ ਕਿ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਚਾਹੀਦਾ ਹੈ।
ਇਹ ਕੱਲ ਸ਼ਾਮ ਦੇ ਗਏ ਤੇ ਪਤਾ ਨਹੀਂ ਜੇ ਕਿੱਦਾਂ ਡੈਥ ਹੋਈ ਜੇ ਇਹਦੀ, ਹੁਣ ਗੋਲੀ ਮਾਰੀ ਜੇ।
ਕੀ ਲੱਗਦਾ ਤੁਹਾਨੂੰ ਇਹਦੇ ਵਿੱਚ?
ਇਹਦੇ ਚੋਂ ਪਤਾ ਨਹੀਂ ਜੇ ਕਿੰਨੇ ਕੀਤਾ ਹੁਣ।
ਇਹਨਾਂ ਕੋਈ ਰੰਜਿਸ਼ ਹੈਗੀ ਸੀ?
ਨਹੀਂ ਜੇ, ਕੋਈ ਰੰਜਿਸ਼ ਨਹੀਂ ਹੈਗੀ ਕਿਸੇ ਨਾਲ।
ਇਹ ਇੱਥੇ ਕਿੱਧਰ ਆਇਆ ਸੀ?
ਇੱਥੇ ਮੇਰੀ ਭੂਈ ਜੀ ਆ। ਹਾਂਜੀ।
ਰਾਤੀ ਆਇਆ ਸੀ ਉਹਨਾਂ ਕੋਲ?
ਰਾਤੀ ਆਇਆ।
ਕੋਈ ਵਿਆਹ ਹੋਇਆ?
ਹਾਂਜੀ, ਵਿਆਹ।
ਵਿਆਹ?
ਵਿਆਹ।
ਬੱਚੇ ਦੇ?
ਪਰਿਵਾਰ ਚ ਕੌਣ?
ਬੱਚੇ ਕੁਝ ਨਹੀਂ ਹੈਗੇ, ਬੀਬੀ ਚਲ ਗਈ ਇਹਦੇ।
ਅੱਛਾ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ, ਮੇਰੇ ਭਰਾ ਨੂੰ ਮਾਰਤਾ ਨੇ।
ਕੰਪਲੇਂਟ ਲਿਖਾਈ?
ਹਾਂਜੀ, ਲਿਖਾਈ ਉਹ ਭਰਾ ਨੇ।
ਕਿੱਦਾਂ ਪਤਾ ਲੱਗਾ ਤੁਹਾਨੂੰ ਇਹ?
ਸਾਨੂੰ ਭੂਈ ਦੇ ਮੁੰਡੇ ਨੇ ਫੋਨ ਕੀਤਾ।
ਕਾਰਨ ਕੋਈ?
ਹਾਲੇ ਇਹਨਾਂ ਦਾ ਝਗੜਾ ਹੋਇਆ ਸੀ 2 ਕੁ ਦਿਨ ਹੋ ਗਏ ਪਹਿਲਾਂ।
ਕਿਹਦੇ ਨਾਲ?
ਮੁੰਡੇ ਦਾ ਨਾਂ ਤੇ ਪ੍ਰੈਟੀ ਆ।
ਪਿੰਡ ਦੇ ਨੇ?
ਹਾਂਜੀ। ਉਹਨੇ ਮੁੰਡੇ ਮੁੰਡੇ ਸੱਦੇ ਸੀ ਇੱਕ ਦਿਨ ਹਥਿਆਰ ਹਥੂਰ ਲੈ ਕੇ, ਤੇ ਮੁੜ ਕੇ ਇੱਕ ਦਿਨ ਬਾਅਦ ਚ ਵੀ ਆਏ ਸੀ ਘਰ। ਚਲੋ ਆਂਦੇ ਵੀ ਨਹੀਂ, ਅਸੀਂ ਨਹੀਂ ਕੋਈ ਗੱਲ ਕਰਦੇ, ਪਰ ਹੁਣ ਇਹ ਪਤਾ ਨਹੀਂ ਨਾ ਹੁਣ ਇਸੇ ਰੰਜਿਸ਼ ਕੀ।
ਕਿੰਨੀ ਕੁ ਉਮਰ ਹੈ ਇਹਦੇ ਬੇਟੇ ਦੀ?
ਇਹਦੀ ਹੈਗੀ ਹੈ 21 ਸਾਲ।
ਕਦੋਂ ਕੁ ਘਰੋਂ ਗਿਆ ਸੀ ਇਹ?
ਘਰੋਂ ਸ਼ਾਮੀ ਗਿਆ ਸੀ 6 ਕੁ ਵਜੇ ਨਾਲ।
ਵਿਆਹ ਮੁੰਡਾ?
ਕੀ ਕਹਿ ਕੇ ਗਿਆ?
ਨਹੀਂ ਜੀ,
ਕੀ ਕਹਿ ਕੇ ਗਿਆ ਘਰੋਂ, ਕੁਛ ਦੱਸਿਆ ਕੁਛ?
ਨਹੀਂ, ਕਹਿੰਦੇ ਅਸੀਂ ਆ ਕੇ ਸੈਰ ਹੋ ਗਏ।
ਤੁਹਾਨੂੰ ਕਦੋਂ ਪਤਾ ਲੱਗਾ ਇਹ ਡੈਥ ਹੋਈ?
ਇਹ ਸਾਨੂੰ ਹੁਣ ਪਤਾ ਲੱਗਾ ਜੀ, ਅਸੀਂ ਕੰਮ ਤੇ ਲੱਗੇ ਹੁਣ ਤੇ ਕੰਮ ਤੇ ਪਤਾ ਲੱਗਾ ਵੀ ਸੱਟਾਂ ਲੱਗੀਆਂ ਵੀ ਜਿਹਨੂੰ।
ਇੱਥੇ ਕੀ ਕਿੱਥੇ ਆਏ ਸੀ ਇੱਧਰ?
ਇੱਥੇ ਤਾਂ ਇਹਦੀ ਭੂਆ ਵਾ।
ਭੂਆ ਕੋ ਆਏ ਸੀ?
ਹਾਂਜੀ, ਤੇ ਰਸਤੇ 'ਚ ਹੀ ਇਹ ਕੰਮ ਹੋਇਆ ਵਾ। ਭੂਆ ਤਾਂ ਪਿੰਡ ਵੀ ਲਾਗੇ ਦੂਰ ਆ ਥੋੜ੍ਹੀ ਜਿਹਾ ਪਿੰਡ ਆ ਉਹ।
ਅੱਛਾ ਜੀ।
ਹਾਂਜੀ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਵੀ ਇਹਨਾਂ ਨੂੰ ਜਿੰਨਾ ਵੀ ਇਹਨਾਂ ਘਟਨਾ ਕੀਤੀ ਹੈ, ਉਹਨਾਂ ਨੂੰ ਫੜਿਆ ਜਾਵੇ, ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਫੋਨ ਵੀ ਲੈ ਗਏ ਉਹਦਾ।
ਫੋਨ ਵੀ ਇਹਦਾ ਕੋਲ ਨਹੀਂ ਹੈਗਾ ਇਸ ਵਕਤ।
ਫੋਨ ਫਾਨ ਕੋਈ ਕੁਛ?
ਇਹਦਾ ਜਿੰਨਾ ਮਾਰਿਆ ਉਹਦੇ ਕੋਲ ਹੀ ਫੋਨ ਹੋਊਗਾ ਚਾਹੇ।
ਉਹਨਾਂ ਕੋਈ ਹੋਣਗੇ ਜਿਨ੍ਹਾਂ ਨੇ।
ਮੈਂ ਰਣਜੀਤ ਸਿੰਘ, ਪਿੰਡ ਹਰਦੋਝੰਡੇ, ਸਰਪੰਚ ਸਾਹਿਬ। ਇਹ ਜੋ ਅੱਜ ਦਾ ਵਾਕਿਆ ਹੋਇਆ, ਇੱਥੇ ਕਤਲ ਹੋ ਗਿਆ ਪਿੰਡ ਹਰਦੋਝੰਡੇ ਦਾ ਮੁੰਡਾ, ਲਗਭਗ ਉਮਰ 30 ਕੁ ਸਾਲ। ਸਾਨੂੰ ਅੱਜ ਸਵੇਰ ਪਤਾ ਲੱਗਾ ਸਵੇਰੇ ਵੀ ਆਹ ਗੱਲ ਹੋ ਗਈ ਆ, ਤੇ ਅਸੀਂ ਇੱਥੇ ਪਹੁੰਚ ਕੇ ਮੌਕਾ ਵੇਖਿਆ ਤੇ ਵਾਕਿਆ ਹੀ ਬੱਚੇ ਦੀ ਮਤਲਬ ਇੱਥੇ ਡੈਥ ਹੋ ਗਈ।
ਕਿੱਦਾਂ ਹੋਈ ਇਹ ਡੈਥ?
ਇਹ ਜੀ ਕੋਈ ਗੋਲੀ ਅਣਪਛਾਤਾ ਕੋਈ ਬੰਦਾ ਤਾਂ ਗੋਲੀ ਮਾਰ ਗਿਆ ਦਿਲ 'ਚ, ਛਾਤੀ 'ਚ। ਹਾਂਜੀ।
ਝਗੜਾ ਝੁਗੜਾ ਵੀ ਕਹਿੰਦੇ ਇਹਦਾ ਹੈਗਾ।
ਝਗੜਾ ਤੇ ਸਾਡੇ ਸਾਹਮਣੇ ਕੋਈ ਨਹੀਂ ਇਹੋ ਜਿਹਾ ਹੈਗਾ। ਕੱਲ੍ਹ ਅਜੇ ਪਿੰਡ ਚੰਗਾ ਭਲਾ ਤੁਰਿਆ ਫਿਰਨ ਡਿਆ ਸੀ ਤੇ ਅੱਜ ਸਵੇਰੇ ਆਹ ਪਤਾ ਲੱਗਾ ਵੀ ਆਹ ਗੱਲ ਹੋ ਗਈ।
ਕੰਪਲੇਂਟ ਕੀਤੀ?
ਕੰਪਲੇਨ ਪੁਲਿਸ ਕੋਲ ਪਹੁੰਚ ਗਈ ਹੈ ਜੀ, ਪੁਲਿਸ ਨੂੰ ਕਰਤੀ ਕੰਪਲੇਨ।
ਇੱਥੇ ਤਕਰੀਬਨ ਸਾਨੂੰ 9:30 10 ਵਜੇ ਇਨਫੋਰਮੇਸ਼ਨ ਮਿਲੀ ਕਿ ਇੱਕ ਡੈੱਡ ਬੋਡੀ ਆ ਇੱਥੇ ਆਪਣਾ ਪਿੰਡ ਦੇ ਨਜ਼ਦੀਕ ਜਿੱਥੇ ਬਾਈਪਾਸ ਬਣ ਰਿਹਾ। ਅਸੀਂ ਹੁਣ ਮੌਕੇ ਤੇ ਪਹੁੰਚੇ, ਇੱਥੇ ਮੇਰੀ ਟੀਮ ਪਹੁੰਚੀ, SHO ਸਾਹਿਬ ਸਿਵਲ ਲਾਈਨ। ਤਾਂ ਮੌਕੇ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਇਹਦੇ ਵਿੱਚ ਇਹ ਵਿਜੇ ਆ, ਸਨ of Sulakhan Singh, Hardo ਝੰਡੇ ਦਾ ਰਹਿਣ ਵਾਲਾ ਜੀ, ਇਹਦੀ ਡੈੱਡ ਬੋਡੀ ਹੈ। ਇਨੀਸ਼ੀਅਲ ਅਸੀਂ ਇਨਵੈਸਟੀਗੇਸ਼ਨ ਕੀਤੀ ਥੋੜੀ ਜੀ, ਉਹਦੀ ਛਾਤੀ 'ਚ ਗੋਲੀ ਹੈ ਜੀ ਲੈਫਟ ਸਾਈਡ ਤੇ।